ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। ਚੌਦਵੀਂ ਵਾਰ ਆਪਣੀ ਸ਼ੁਰੂ ਹੋਣ ਜਾ ਰਹੀ ਹੈ। ਸਤਿਗੁਰ ਸੱਚਾ ਨਾਉ ਗੁਰਮੁਖ ਜਾਣੀਐ। ਸਤਿਗੁਰੂ ਦਾ ਸੱਚਾ ਨਾਮ ਹੈ, ਗੁਰਮੁਖ ਲੋਕ ਇਸ ਨੂੰ ਜਾਣਦੇ ਹਨ। ਸਾਧ ਸੰਗਤ ਸੱਚ ਥਾਉ ਸ਼ਬਦ ਵਖਾਣੀਐ। ਗੁਰਾਂ ਦੀ ਸਾਧ ਸੰਗਤ ਹੀ ਸੱਚਾ ਥਾਉ ਹੈ, ਕਿਉਂ ਜੋ ਸ਼ਬਦ ਵਖਾਣੀਐ ਉੱਥੇ ਬ੍ਰਹਮ ਦੀ ਚਰਚਾ ਹੁੰਦੀ ਹੈ। ਦਰਗਹਿ ਸੱਚ ਨਿਆਉ ਦਲ ਜੁਧ ਜਲ ਦੁੱਧ ਛਾਣੀਐ। ਕਹਿੰਦੇ ਗੁਰਾਂ ਦੀ ਸਭਾ ਵਿਖੇ ਸੱਚਾ ਨਿਆਂ ਹੁੰਦਾ ਹੈ, ਪਾਣੀ ਤੇ ਦੁੱਧ ਅੱਡੋ ਅੱਡ ਹੁੰਦਾ ਹੈ। ਗੁਰ ਸਰਣੀ ਅਸਰਾਓ ਸੇਵਕ ਮਾਣੀਐ। ਗੁਰੂ ਦੀ ਸ਼ਰਨ ਹੀ ਆਸਰਾ ਰੂਪ ਹੈ, ਚੁਰਾਸੀ ਦੀ ਫਾਸੀ ਕੱਟਦੀ ਹੈ, ਪਰੰਤੂ ਸੇਵਾ ਕਰਕੇ ਜਗਿਆਸੂ ਫਲ ਲੈਂਦੇ ਹਨ। ਸ਼ਬਦ ਸੁਰਤ ਸੁਣ ਗਾਓ ਅੰਦਰ ਆਣੀਐ। ਗੁਰੂ ਸ਼ਬਦ ਨੂੰ ਸੁਣਦੇ ਤੇ ਗਾਉਂਦੇ ਪਈ ਭਈ ਵਕਤਾ ਹੋਵੇ ਤਾਂ ਸਰੋਤਾ, ਜੇ ਸਰੋਤਾ ਮਿਲੇ ਤਾਂ ਵਕਤਾ ਬਣ ਜਾਂਦੇ ਹਨ। ਆਪ ਮਨ ਵਿਖੇ ਨਿਧਿਆਸਨ ਕਰਦੇ ਹਨ। ਤਿਸ ਕੁਰਬਾਣੈ ਜਾਓ ਮਾਣ ਨਿਮਾਣੀਐ। ਅਜਿਹੇ ਸਤਿਗੁਰੂ ਦੇ ਕੁਰਬਾਨ ਜਾਂਦਾ ਜੋ ਮੇਰੇ ਅਜਿਹੇ ਨਿਮਾਣੇ ਨੂੰ ਮਾਣ ਦਿੰਦੇ ਹਨ। ਅਗਲੀ ਪੌੜੀ ਵਿਖੇ ਉਹਨਾਂ ਦੀ ਸੰਗਤ ਦਾ ਵਰਣਨ ਕਰਦੇ ਨੇ। ਚਾਰ ਵਰਨ ਗੁਰਸਿੱਖ ਸੰਗਤ ਆਵਣਾ। ਗੁਰੂ ਜੀ ਦੇ ਸਿੱਖਾਂ ਦੀ ਸੰਗਤ ਵਿਖੇ ਖੱਤਰੀ, ਬ੍ਰਾਹਮਣ, ਸੂਦ, ਵੈਸ ਚਾਰੇ ਵਰਨਾਂ ਦੇ ਲੋਕ ਆਉਂਦੇ ਹਨ। ਗੁਰਮੁਖ ਮਾਰਗ ਵੇਖ ਅੰਤ ਨਾ ਪਾਵਣਾ, ਪਰੰਤੂ ਗੁਰਮੁਖਾਂ ਦਾ ਮਾਰਗ ਵੇਖਮ ਕਰੜਾ ਹੈ, ਇਸ ਦਾ ਅੰਤ ਨਹੀਂ ਆ ਸਕਦਾ, ਕਿਉਂਕਿ ਜੋ ਤਤਖਿਆ ਸਹਾਰਨੀ ਪੈਂਦੀ ਹੈ ਤੇ ਗੁਰਮੁਖਾਂ ਦੇ ਮਾਰਗ ਦੀ ਇੱਕ ਉਲਾਂਘ ਦਾ ਅੰਤ ਨਹੀਂ ਹੈ। ਤੋਲਨ ਅੰਮ੍ਰਿਤ ਇੱਕ ਕੀਰਤਨ ਗਾਵਣਾ। ਉੱਥੇ ਅਜਿਹਾ ਕੀਰਤਨ ਹੋ ਰਿਹਾ ਹੈ ਜਿਸ ਦੇ ਬਰਾਬਰ ਕਈ ਕਮਾਦਾਂ ਦੇ ਰਸ ਅੰਮ੍ਰਿਤ ਬਰੋਬਰੀ ਨਹੀਂ ਕਰਦੇ। ਚਾਰ ਪਦਾਰਥ ਭਿੱਖ ਭਿਖਾਰੀ ਪਾਵਣਾ, ਚਾਰੇ ਪਦਾਰਥਾਂ ਦੀ ਭਿੱਖਿਆ ਪਾਉਂਦੇ ਹਨ। ਲੇਖ ਅਲੇਖ ਅਲੇਖ ਸ਼ਬਦ ਕਮਾਵਣਾ, ਜਿਨ੍ਹਾਂ ਨੇ ਅਲੱਖ ਵਾਹਿਗੁਰੂ ਦਾ ਸ਼ਬਦ ਕਮਾਇਆ ਹੈ ਉਹ ਲੋਕ ਆਪ ਹੀ ਲੇਖੇ ਤੋਂ ਅਲੇਖ ਹੋ ਗਏ ਹਨ। ਸੁੱਝਣ ਭੂਤ ਭਵਿੱਖ ਨ ਆਪ ਜਣਾਵਣਾ, ਜਿਹਾ ਕੋ ਉਹਨਾਂ ਨੂੰ ਭੂਤ ਭਵਿੱਖਤ ਵਰਤਮਾਨ ਤਿੰਨੋਂ ਕਾਲਾਂ ਦਾ ਗਿਆਨ ਹੋ ਜਾਂਦਾ ਹੈ, ਪਰੰਤੂ ਤ੍ਰਿਕਾਲ ਗਿਆਤਾ ਹੋ ਕੇ ਵੀ ਆਪਣਾ ਆਪ ਨਹੀਂ ਗਣਾਉਂਦੇ, ਭਾਵ ਹੰਕਾਰ ਨਹੀਂ ਕਰਦੇ। ਆਦਿ ਪੁਰਖ ਆਦੇਸ ਲਖ ਲਖਾਇਆ। ਆਦਿ ਅਕਾਲ ਪੁਰਖ ਜਾਂ ਗੁਰੂ ਨਾਨਕ ਨੂੰ ਮੇਰੀ ਨਮਸਕਾਰ ਹੈ ਜੋ ਅਲੱਖ ਵਸਤੂ ਦੇ ਲਖਣ ਹਾਰੇ ਹਨ। ਅਨਹਦ ਸ਼ਬਦ ਅਵੇਸ ਅਘੜ ਕਢਾਇਆ। ਅਨਹਦ ਇੱਕ ਰਸ ਸ਼ਬਦ ਦਾ ਸਥਾਨ ਹਨ ਤੇ ਅਘੜ ਜੋ ਮਨ ਹੈ ਉਸ ਤੇ ਘੜਨ ਹਾਰੇ ਹਨ। ਸਾਧ ਸੰਗਤ ਪ੍ਰਵੇਸ਼ ਆਪਿਓ ਪੀਆਇਆ। ਸਾਧ ਸੰਗਤ ਵਿਖੇ ਜੋ ਜਗਿਆਸੂ ਪ੍ਰਵੇਸ਼ ਕਰਦਾ ਉਸ ਨੂੰ ਨਾਮ ਅੰਮ੍ਰਿਤ ਪਿਲਾਉਂਦੇ ਹਨ। ਗੁਰ ਪੂਰੇ ਉਪਦੇਸ਼ ਸੱਚ ਦ੍ਰਿੜਾਇਆ ਦ੍ਰਿੜਾਇਆ। ਪੂਰੇ ਗੁਰੂ ਦਾ ਜਿਨ੍ਹਾਂ ਨੂੰ ਉਪਦੇਸ਼ ਹੋਇਆ ਉਹਨਾਂ ਨੇ ਸੱਚ ਨੂੰ ਦ੍ਰਿੜ ਕੀਤਾ ਹੈ। ਗੁਰਮੁਖ ਭੂਪਤ ਵੇਸ ਨ ਵਿਆਪੈ ਮਾਇਆ। ਗੁਰਮੁਖ ਲੋਕ ਰਾਜੇ ਦਾ ਸਰੂਪ ਹਨ, ਪਰੰਤੂ ਮਾਇਆ ਤੋਂ ਅਲੇਪ ਰਹਿੰਦੇ ਹਨ। ਬ੍ਰਹਮੇ ਵਿਸ਼ਨ ਮਹੇਸ਼ ਨ ਦਰਸ਼ਨ ਪਾਇਆ। ਬ੍ਰਹਮਾ ਵਿਸ਼ਨੂੰ ਸ਼ਿਵ ਤਿੰਨੇ ਦੇਵਤੇ ਵੀ ਦਰਸ਼ਨ ਨਹੀਂ ਪਾ ਸਕਦੇ। ਵਿਸ਼ਨੈ ਦਸ ਅਵਤਾਰ ਨਾਮ ਗਣਾਇਆ। ਵਿਸ਼ਨੂੰ ਨੇ ਦਸ ਅਵਤਾਰ ਧਾਰ ਕੇ ਨਾਮ ਹੀ ਗਣਾਇਆ। ਭਾ ਵਿਸ਼ਨੂੰ ਦਾ ਅਰਥ ਹੈ ਜੋ ਸਾਰੇ ਵਿਆਪਕ ਹੋਵੇ, ਫਿਰ ਰਾਖਸ਼ ਦਾ ਨਾਸ ਕਰਕੇ ਆਪਣੇ ਆਪ ਦਾ ਕਿਉਂ ਘਾਤ ਕੀਤਾ, ਅਥਵਾ ਆਪਣਾ ਹੀ ਨਾਮ ਜਪਾ ਕੇ ਪਾਲਨਾਥ ਸਤੋਗੁਣ ਵਿਖੇ ਰਿਹਾ।
ਕਰ ਕਰ ਅਸੁਰ ਸੰਘਾਰ ਵਾਦ ਵਧਾਇਆ, ਹੱਥਾਂ ਨਾਲ ਕੰਸਾਇਦ ਰਾਸਕਾ ਰਾਖਸ਼ਾਂ ਦਾ ਸੰਘਾਰ ਕੀਤਾ ਤੇ ਝਗੜਾ ਵਧਾਇਆ। ਬ੍ਰਹਮੈ ਵੇਦ ਵਿਚਾਰ ਆਖ ਸੁਣਾਇਆ, ਬ੍ਰਹਮਾ ਨੇ ਵੇਦਾਂ ਦਾ ਵਿਚਾਰ ਲੋਕਾਂ ਨੂੰ ਆ ਕੇ ਸੁਣਾਉਣਾ ਕੀਤਾ। ਮਨ ਅੰਦਰ ਅਹੰਕਾਰ ਜਗਤ ਉਪਾਇਆ, ਮਨ ਪਰ ਮਨ ਵਿਖੇ ਇਸ ਹੰਕਾਰ ਵਿੱਚ ਵਸਿਆ ਰਿਹਾ ਕਿ ਮੈਂ ਜਗਤ ਪੈਦਾ ਕੀਤਾ, ਸੋ ਰਜੋ ਗੁਣ ਵਿਖੇ ਵਸਿਆ ਰਿਹਾ। ਮਹਾਦੇਵ ਲਾਏ ਤਾਰ ਤਮ ਸਤਾਇਆ, ਸਿਵ ਤਾਰ ਲਾ ਕੇ ਤਮੋ ਗੁਣ ਵਿਖੇ ਤੱਤਾ ਹੀ ਰਿਹਾ, ਸ਼ਾਂਤ ਨਾਈ। ਗੁਰਮੁਖ ਮੋਖ ਦੁਆਰ ਆਪ ਗਵਾਇਆ, ਗੁਰਮੁਖ ਮੁਕਤੀ ਦਾ ਦਰਵਾਜ਼ਾ ਹਨ ਜਿਨ੍ਹਾਂ ਨੇ ਆਪਣਾ ਆਪ ਗਵਾ ਲਿੱਤਾ ਹੈ। ਨਾਰਦ ਮੁਨੀ ਅਖਾਏ ਗੱਲ ਸੁਣਾਇਆ, ਨਾਰਦ ਨੇ ਆਖ ਨੂੰ ਮੁਨੀ ਈਸ਼ਵਰ ਦਾ ਮਨਨਸ਼ੀਲ ਕਹਾ ਕੇ ਗੱਲ ਹੀ ਸੁਣਾਈ ਤੇ ਭਾਵ ਗੱਪ ਹੀ ਮਾਰੀ, ਸੱਚ ਨਹੀਂ ਕੀਤਾ। ਅਥਵਾ ਲੋਕਾਂ ਦੀਆਂ ਗੱਲਾਂ ਸੁਣਨ ਲਈ ਹੀ ਆਇਆ, ਕਿਉਂਕਿ ਜੋ ਇੱਕ ਦੂਜੇ ਦੀਆਂ ਗੱਲਾਂ ਸੁਣ ਕੇ ਲਾਇਤਬਾਰੀ ਖਾਏ ਚੁਗਲ ਸਦਾਇਆ, ਚੁਗਲੀ ਵੱਟਣ ਨਾਲ ਬੇਇੱਜ਼ਤਬਾਰਾਂ ਦੀ ਸਦਾਇਆ, ਭਾਵ ਰਾਖਸ਼ਾਂ ਦੀਆਂ ਗੱਲਾਂ ਦੇਵਤਿਆਂ ਪਾਸ ਤਾਂ ਉਹਨਾਂ ਦੀਆਂ ਗੱਲਾਂ ਰਾਖਸ਼ਾਂ ਪਾਸ ਆ ਕੇ ਘੋਲ ਮਚਾਏ। ਨਾਰਦ ਦੇ ਪ੍ਰੇਮੀ ਉਸ ਨੂੰ ਐਸਾ ਹੀ ਮੰਨਦੇ ਸਨ। ਸਨਕਾਦਿਕ ਦਰ ਜਾਏ ਤਾਮਸ ਆਇਆ, ਜਦੋਂ ਸਨਕਾਦਿਕਾਂ ਦੇ ਦਰਵਾਜ਼ੇ ਪਰ ਗਿਆ ਉੱਥੇ ਤਮੋ ਗੁਣ ਰੋਹ ਭਰਿਆ ਹੋ ਗਿਆ, ਕਿਉਂਕਿ ਕਿਉਂ ਜੋ ਉਹ ਮਹਾਰਾਜਾ ਦੀ ਮਹਾਰਾਜ ਦੀ ਆਗਿਆ ਬਾਝ ਅੰਦਰ ਜਾਣ ਨਹੀਂ ਦਿੰਦੇ ਸਨ। ਉਹਨਾਂ ਨੂੰ ਲੋਹੇ ਲਾਖਾ ਹੋ ਕੇ ਰਾਖਸ਼ਾਂ ਹੋਣ ਦਾ ਸਰਾਪ ਦੇ ਵਿੱਚ ਬੈਠਾ। ਫਿਰ ਭਗਵਾਨ ਨੂੰ ਉਹਨਾਂ ਦੇ ਉਧਾਰ ਵਾਸਤੇ ਰਾਮ ਕ੍ਰਿਸ਼ਨ ਆਦਿਕ ਆਦਿਕ ਅਵਤਾਰ ਧਾਰਨੇ ਪਏ। ਐਸਾ ਨਾਰਦ ਪ੍ਰੇਮੀ ਮਨ। ਦਸ ਅਵਤਾਰ ਕਰਾਏ ਜਨਮ ਗਲਾਇਆ, ਕਹਿੰਦੇ ਵਿਸ਼ਨੂੰ ਦੇ ਦਸ ਅਵਤਾਰ ਕਰਾ ਕੇ ਜਨਮ ਗਾਲ ਦਿੱਤਾ, ਭਾਵ ਲੜਾਈਆਂ ਤੇ ਘੋਲਾਂ ਵਿੱਚ ਹੀ ਉਹਨਾਂ ਦਾ ਸਮਾਂ ਬਤੀਤ ਕਰਾਇਆ। ਜਿਨ ਸੁਖ ਜਣਿਆ ਮਾਏ ਦੁੱਖ ਸਹਾਇਆ, ਜਿਸਨੇ ਜਿਸ ਮਾਂ ਨੇ ਸੁੱਖ ਫਲ ਨੂੰ ਖਾ ਕੇ ਪ੍ਰੇਮ ਰਸ ਧਾਰਨ ਕਰਕੇ ਸਹਾਰਨਾ ਪਿਆ। ਗੁਰਮੁਖ ਸੁੱਖ ਫਲ ਖਾਏ ਅਜਰ ਜਰਾਇਆ, ਗੁਰਮੁਖਾਂ ਨੇ ਸੁੱਖ ਫਲ ਨੂੰ ਪਾ ਕੇ ਖਾ ਕਰਕੇ ਪ੍ਰੇਮ ਰਸ ਧਾਰਨ ਕਰਕੇ ਅਜਰ ਮਨ ਨੂੰ ਜਰਿਆ ਹੈ। ਸੋ ਸੰਗਤ ਜੀ, ਚੌਦਾਂ ਵਾਰਾਂ ਦੀਆਂ ਚੌਦਵੀਂ ਵਾਰ ਜਿਹੜੀ ਚੱਲ ਰਹੀ ਉਸ ਦੀਆਂ ਪੰਜ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।